ਅੱਜ ਸਿਆਮ ਸਮਾਜ ਸੇਵਾ ਵੱਲੋਂ 564ਵਾਂ ਮੁਫਤ ਰਾਸ਼ਨ ਵੰਡ ਸਮਾਗਮ ਕੀਤਾ ਗਿਆ। ਅਗਰਵਾਲ ਧਰਮਸ਼ਾਲਾ ਵਿੱਚ ਚੱਲ ਰਹੇ ਧਾਰਮਿਕ ਸਮਾਗਮ ਸਾਧਵੀ ਗੌਰੰਗੀ ਪ੍ਰਿਆ ਦੇ ਪ੍ਰਵਚਨਾਂ ਨਾਲ ਅੱਜ ਸਮਾਗਮ ਦੀ ਸਮਾਪਤੀ ਨੂੰ ਦੇਖਦੇ ਮੁੱਖ ਮਹਿਮਾਨ ਪੰਜਾਬ ਕੇਸਰੀ ਜਗਬਾਣੀ ਦੇ ਮੁੱਖ ਸੰਪਾਦਕ ਵਿਜੇ ਚੋਪੜਾ ਵੱਲੋਂ ਸ਼ਿਰਕਤ ਕੀਤੀ ਗਈ। ਕਈ ਸਾਲਾਂ ਤੋਂ ਸੇਵਾ ਨਿਭਾ ਰਹੇ ਮਦਨ ਲਾਲ ਪਰਦੇਸੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਟਰੱਕ ਰਾਸ਼ਨ, ਕੱਪੜੇ ਜੰਮੂ ਕਸ਼ਮੀਰ ਦੰਗਾ ਪੀੜਤਾਂ ਲਈ ਭੇਜੇ ਜਾਂਦੇ ਹਨ। ਦਾਨਵੀਰ ਸੱਜਣਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਇਸ ਮੌਕੇ ਮੈਡਮ ਵਾਲੀਆ ਨੇ ਕਿਹਾ ਕਿ ਪੰਜਾਬ ਵਿੱਚ ਕਿਤੇ ਵੀ ਜਾਵਾਂ, ਸਮਾਣੇ ਦੇ ਬਾਰੇ ਜ਼ਰੂਰ ਜ਼ਰੂਰ ਦੱਸਦੀ ਹਾਂ ਕਿ ਸਮਾਣਾ ਦੇ ਲੋਕ ਬਹੁਤ ਦਾਨੀ ਹਨ। ਕਾਰਗਿਲ ਵਿੱਚ ਜਦੋਂ ਲੜਾਈ ਲੱਗੀ, ਸਮਾਣਾ ਦੇ ਲੋਕਾਂ ਨੇ ਸਭ ਤੋਂ ਵੱਧ ਦਾਨ ਕੀਤਾ। ਇਸ ਮੌਕੇ ਕ੍ਰਿਸ਼ਨ ਦੋਦਲਾ ਵੱਲੋਂ ਇਸ ਉਪਰਾਲੇ ਨੂੰ ਬੜਾ ਸ਼ਲਾਘਾਯੋਗ ਕਦਮ ਦੱਸਿਆ। ਹਰ ਬੰਦਾ ਦਾਨ ਇਕੱਠਾ ਨਹੀਂ ਕਰ ਸਕਦਾ। ਸਮਾਣਾ
ਹਾਂਜੀ ਸਰ।
ਪਿੱਛੇ ਕਰੋ। ਓਕੇ।
2 ਮਿੰਟ ਜੀ, 2 ਮਿੰਟ ਸਰ, ਸਿਰਫ 2 ਮਿੰਟ ਜੀ, 2 ਮਿੰਟ।
ਆਣ ਦੋ ਬਾਊ ਜੀ ਨੂੰ।
ਆਓ ਜੀ, ਆਓ।
ਹਾਂਜੀ ਸਰ। ਸ਼ਰਮਾ ਜੀ।
ਜੀ।
ਮਦਨ ਜੀ, ਮਦਨ ਜੀ ਕਿੱਥੇ?
ਅੱਗੇ ਨੇ ਜੀ, ਅੱਗੇ ਨੇ, ਅੱਗੇ ਨੇ, ਅੱਗੇ ਨੇ।
ਸੈੱਟ ਤੇ 300 ਉਹਦੇ ਚ ਦਰੀਆਂ ਕੰਬਲ, ਇਹ ਅਲੱਗ-ਅਲੱਗ ਦੋ ਜਗ੍ਹਾ ਜਾਣਗੇ ਟਰੱਕ ਜੀ। 11 ਟਰੱਕ ਇਹ ਸੰਸਥਾ ਪਹਿਲਾਂ ਭੇਜ ਚੁੱਕੀ ਹੈ ਜੀ, ਪਰਮਪਿਤਾ ਪਰਮੇਸ਼ਵਰ ਦੀ ਅਪਾਰ ਕਿਰਪਾ ਅਤੇ ਦਾਨਵੀਰਾਂ ਦੇ ਸਹਿਯੋਗ ਨਾਲ।
ਮੈਮ, ਹਾਂਜੀ ਮੈਮ।
Ma'am, ma'am.
Please. ਹਾਂਜੀ ਸਰ। ਹਾਂਜੀ ਸਰ, ਇੱਕ ਮਿੰਟ ਸਰ। ਹਾਂਜੀ, ਇੱਕ ਮਿੰਟ ਸਰ, ਨਾਲ ਦੇਖੋ।
ਮਨ ਹੀ ਸਮਾਣਾ ਵਿੱਚ ਬਣਾ ਰੱਖਿਆ ਹੈ। ਮੈਂ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਹੋਣ ਦੇ ਨਾਤੇ ਸਾਧਵੀ ਜੀ ਦਾ, ਪਦਮ ਸ੍ਰੀ ਵਿਜੇ ਚੋਪੜਾ ਜੀ ਦਾ ਤੇ ਹੁਣ ਸਾਡੀ ਵੱਡੀ ਭੈਣ ਸਤਿੰਦਰ ਵਾਲੀਆ ਦਾ, ਜੋ ਚੋਪੜਾ ਜੀ ਨਾਲ ਉਹਨਾਂ ਦੇ ਗੈਸਟ ਆਏ ਨੇ, ਮੇਰੀ ਤਾਂ ਡਿਊਟੀ ਬਣਦੀ ਆ, ਮੈਂ ਆਪਣੀ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ ਅਤੇ ਧੰਨਵਾਦ ਵੀ ਕਰਦਾ। ਪਰ ਖਾਸ ਕਰਕੇ ਮੈਂ ਪਰਦੇਸੀ ਜੀ ਦਾ, ਮੈਂ ਪਿਛਲੇ ਕਈ ਦਿਨਾਂ ਤੋਂ ਦੇਖ ਰਿਹਾ ਸੀ ਵੀ ਨਿਗਾਹ ਬਹੁਤ ਘੱਟ ਆ, ਵੀ ਕਿਵੇਂ ਪ੍ਰੋਗਰਾਮ ਕਰੂਗਾ।
ਪਰ ਜੋ ਵੀ ਉਹਨਾਂ ਦਾ
ਜ਼ਰੂਰਤ ਦਾ ਰਾਸ਼ਨ ਦਾ ਸਮਾਨ ਹੁੰਦਾ ਹੈ ਔਰ ਉਸ ਤੋਂ ਇਲਾਵਾ ਜੋ ਵੀ ਇੱਕ ਆਪਾਂ ਆਪਣੇ ਜੀਵਨ ਦੇ ਵਿੱਚ, ਜੀਵਨ ਬਸਰ ਕਰਨ ਦੇ ਵਿੱਚ ਸਾਨੂੰ ਚੀਜ਼ਾਂ ਚਾਹੀਦੀਆਂ ਹਨ, ਸਮਾਨ ਚਾਹੀਦਾ ਹੈ, ਉਹ ਸੰਸਥਾ ਇਹ ਵਿਤਰਿਤ ਕਰਦੀ ਹੈ। ਸੋ ਜਿਨ੍ਹਾਂ ਦੇ ਇੰਚਾਰਜ ਸਾਡੇ ਬਾਊ ਜੀ ਸ਼੍ਰੀ ਮਦਨ ਲਾਲ ਜੀ ਪਰਦੇਸੀ, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੀ ਹੈ, ਮੈਂ ਤੇ ਕਹਾਂਗਾ, ਪਤਾ ਨਹੀਂ ਪਰਮਾਤਮਾ ਨੇ ਇਹਨਾਂ ਦੇ ਅੰਦਰ ਕਿਤਨਾ ਕੁ ਮਾਦਾ ਭਰਿਆ ਹੋਇਆ ਹੈ ਕਿ ਇਸ ਹਾਲਤ ਦੇ ਵਿੱਚ ਜਦ ਕਿ
ਬੜਾ ਡਰ ਸੀ ਵੀ ਕਿਵੇਂ ਪ੍ਰੋਗਰਾਮ ਕਰਨਗੇ, ਕਿ ਇੱਕ ਸਪਤਾਹ ਵਾਸਤੇ ਤਾਂ ਇੱਕ ਪਰਿਵਾਰ 40-40 ਮੈਂਬਰ ਲੱਗ ਜਾਂਦੇ ਨੇ, ਮੈਂ ਅੱਗੇ ਦੇਖ ਰਿਹਾ ਸੀ। ਪਰ ਇਹਨਾਂ ਨੇ ਸਾਡੀ ਕਮੇਟੀ ਦਾ ਵੀ ਮਨ ਜਿੱਤ ਲਿਆ ਸ਼ਹਿਰ ਦੇ।
ਬਾਊ ਜੀ ਦੀ ਪ੍ਰੇਰਣਾ ਸਦਕਾ ਜਿੱਥੇ ਇਹੋ ਜਿਹੇ ਸਮਾਜਿਕ ਅਤੇ ਧਾਰਮਿਕ ਕੰਮਾਂ ਨੂੰ ਵਿਸ਼ੇਸ਼ ਯੋਗਦਾਨ ਦਿੱਤਾ ਜਾਂਦਾ ਹੈ। ਇਹ ਕੰਮ ਸਰਕਾਰਾਂ ਦੇ ਨੇ।
ਕਾਫੀ ਪਿਛਲੇ ਦਿਨਾਂ ਤੋਂ ਕਥਾ ਕਰ ਰਹੇ ਨੇ। ਸਾਡੇ ਸਮਾਣੇ ਨੂੰ ਬਹੁਤ ਹੀ ਮਿੱਠੀ ਪ੍ਰਵਚਨ ਦੇ ਨਾਲ ਰੰਗਮਈ ਮਾਹੌਲ ਦੇ ਵਿੱਚ ਲੋਕਾਂ ਨੂੰ ਜੀ ਲਾ ਰੱਖਿਆ, ਨਚਾ ਰਹੇ ਨੇ। ਤੇ ਅੱਜ ਸਾਡੇ ਵਿੱਚ ਸਾਡੇ ਮੁੱਖ ਮਹਿਮਾਨ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਿ ਸਾਡੇ ਏਡੇ ਵੱਡੇ ਬਾਊ ਜੀ, ਪੰਜਾਬ ਕੇਸਰੀ ਦੇ ਮਾਲਕ ਬਾਊ ਵਿਜੇ ਜੀ, ਜੋ ਇਸ ਪ੍ਰੋਗਰਾਮ ਦੀ ਆਪਣੇ ਨਾਲ ਆਪਣੀ ਟੀਮ ਨੂੰ ਲੈ ਕੇ ਚਾਰ ਚੰਨ ਲਾਇਆ। ਮੈਂ ਦਿਲ ਦੀ ਗਹਿਰਾਈਆਂ ਤੋਂ ਆਪਣੇ ਬੋਲਪੁਰ ਸਮਾਜ ਸਮਾਣਾ ਤੋਂ, ਪੰਜਾਬ ਤੋਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜੋ ਬਾਊ ਮਦਨ ਲਾਲ ਜੀ ਪਿਛਲੇ 47 ਸਾਲ
ਲੋਕਾਂ ਵਾਸਤੇ ਰਾਸ਼ਨ ਇਕੱਠਾ ਕਰਕੇ ਦੇ ਰਹੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਸਮਾਣੇ ਦੇ ਲੋਕਾਂ ਦਾ। ਦਿਲ ਬਹੁਤ ਬੜਾ ਹੈ, ਡੋਨਰਸ ਬਹੁਤ ਹੈ। ਮੈਂ ਅਕਸਰ ਜਦੋਂ ਵੀ ਆਵਾਂ, ਕਿਤੇ ਵੀ ਬੋਲਾਂ, ਮੈਂ ਸਮਾਣੇ ਦਾ ਜ਼ਿਕਰ ਜ਼ਰੂਰ ਕਰਦੀ ਹਾਂ ਕਿ ਸਮਾਣੇ ਦੇ ਲੋਕ ਬਹੁਤ ਫਿਰਾਖ ਦਿਲ ਹੈ, ਖੁੱਲ੍ਹੇ ਦਿਲ ਨਾਲ ਕਰਦੇ ਹੈ। ਅੱਜ 861 ਔਰ 62 ਦੋ ਟਰੱਕ ਦਿੱਤੇ ਜਾ ਰਹੇ ਹੈ। ਜਿਵੇਂ ਕਿ ਇੱਕ ਪੁਰਾਣੀ ਗੱਲ ਹੈ, ਤੁਹਾਨੂੰ ਯਾਦ ਹੋਣਾ ਕਿ ਕਾਰਗਿਲ ਦੇ ਵਿੱਚ ਜਦੋਂ ਲੜਾਈ ਲੱਗੀ ਸੀ, ਪੂਰੇ ਪੰਜਾਬ 'ਚ ਸਭ ਤੋਂ ਵੱਧ ਡੋਨੇਸ਼ਨ ਜਿਹੜੀ ਸੀ ਉਹ ਸਮਾਣੇ ਤੋਂ ਗਈ ਸੀ। ਸੋ ਇਹੀ ਟਰੱਕਾਂ ਦਾ ਹਿਸਾਬ ਹੈ, ਦੋ ਟਰੱਕ ਅੱਜ ਦਿੱਤੇ ਜਾ ਰਹੇ ਹੈ, ਬਹੁਤ ਇੱਕ ਮਾਇਨੇ ਰੱਖਦੇ ਹੈ। ਸੋ ਮੈਂ ਧੰਨਵਾਦ ਕਰਦੀ ਹਾਂ ਸਮਾਣਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਹਿਯੋਗ।
ਸ਼੍ਰੀਮਦ ਭਾਗਵਤ ਗੀਤਾ ਦਾ ਜਿਹੜਾ ਹੈ ਇਹ ਸਪਤਾਹ ਹੈ, ਇਹ ਵਿਸ਼ਵ ਸ਼ਾਂਤੀ ਵਾਸਤੇ, ਤਾਂ ਕਿ ਪੂਰੇ ਵਿਸ਼ਵ ਵਿੱਚ ਜਿਹੜਾ ਹੈ ਇਹ ਸ਼ਾਂਤੀ ਰਵੇ, ਕੋਈ ਕਿਸੇ ਕਿਸਮ ਦਾ ਕੋਈ ਦੰਗੇ ਫਸਾਦ ਜਾਂ ਕੋਈ ਇਹੋ ਚੀਜ਼ ਨਾ ਹੋਵੇ, ਵਿਸ਼ਵ ਸ਼ਾਂਤੀ ਵਾਸਤੇ ਇਹ ਕੀਤਾ ਗਿਆ ਜੀ ਪਾਠ ਜੀ। ਬਾਕੀ ਇਸ ਤੋਂ ਇਲਾਵਾ ਇਹ ਸੰਸਥਾ ਜਿਹੜੀ ਸਿਆਮ ਸਮਾਜ ਸੇਵਾ ਆਸਰਮ ਹੈ ਜੀ, ਇਹ 47 ਸਾਲ ਤੋਂ, 4 ਮਾਰਚ 1978 ਤੋਂ ਇਹ ਸੰਸਥਾ ਚੱਲ ਰਹੀ ਹੈ ਜੀ, ਜਿਹਦੇ ਵਿੱਚ 12 ਪਰਿਵਾਰਾਂ ਤੋਂ ਇਹ ਸੰਸਥਾ ਸ਼ੁਰੂ ਕੀਤੀ ਗਈ ਸੀ ਜੀ। ਇਹਦੇ ਵਿੱਚ ਹੁਣ 220 ਪਰਿਵਾਰ, ਜ਼ਰੂਰਤਮੰਦ ਪਰਿਵਾਰ ਸਹਾਇਤਾ ਲੈ ਰਹੇ ਹਨ ਅਤੇ ਇਸ ਤੋਂ ਇਲਾਵਾ ਇਹ ਸੰਸਥਾ 113 ਜ਼ਰੂਰਤਮੰਦ ਬੇਸਹਾਰਾ ਲੜਕੀਆਂ ਦੀ ਸ਼ਾਦੀ ਕਰ ਚੁੱਕੀ ਹੈ ਅਤੇ ਉਹ ਲੜਕੀਆਂ ਸਭ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਵਸ ਰਹੀਆਂ ਹਨ। ਇਹ ਪਰਮ ਪਿਤਾ ਪਰਮੇਸ਼ਵਰ ਦੀ ਅਪਾਰ ਕਿਰਪਾ ਹੈ ਅਤੇ ਸਾਰੇ ਸ਼ਹਿਰ ਦਾਨਵੀਰਾਂ ਦਾ, ਜਿੰਨੇ ਵੀ ਸ਼ਹਿਰ ਦੇ ਦਾਨਵੀਰ ਨੇ, ਉਹਨਾਂ ਸਭ ਦਾ ਸਹਿਯੋਗ ਹੈ ਇਹਦੇ ਵਿੱਚ।
ਪੁੱਛਣਾ ਕੁਛ?